ਸਾਡਾ ਤੇ ਸੁਭਾਅ ਇਹੋ ਜਿਹਾ, ਇੱਥੇ ਮੱਥਾ ਟੇਕਣਾ, ਬਾਹਰ ਜਾ ਕੇ ਝੂਠ ਬੋਲਣ ਲੱਗ ਜਾਣਾ। ਇੱਥੇ ਕੰਨ ਫੜ ਕੇ ਮਾਫੀ ਮੰਗ ਲੈਣੀ ਹੈ, ਬਾਬਾ ਜੀ ਬਖਸ਼ ਲਓ, ਬਾਹਰ ਜਾ ਕੇ ਨਿੰਦਿਆ ਚੁਗਲੀ ਸ਼ੁਰੂ ਕਰ ਦੇਣੀ ਹੈ, ਠੱਗੀਆਂ ਸ਼ੁਰੂ ਕਰ ਦੇਣੀਆਂ ਨੇ। ਓਏ ਰੱਬ ਦਿਆ ਬੰਦਿਆ, ਕਿੰਨੇ ਕੁ ਗੁਨਾਹ ਤੇਰੇ ਉਹ ਬਖਸ਼ੇ? ਤੂੰ ਮੁੜ ਜਾਏ ਆਪਣੇ ਕਰਮਾਂ ਤੋਂ, ਮਾੜਿਆਂ ਤੋਂ ਤੋਬਾ ਕਰ ਲਵੇਂ, ਅੱਗੇ ਵਾਸਤੇ ਗੁਨਾਹ ਵਾਲੇ ਰਾਹ ਤੇ ਨਾ ਚੱਲੇ ਤੇ ਉਹ ਬਖਸ਼ੇ ਵੀ। ਪਰ ਤੂੰ ਤੇ ਚਾਰ ਦੀ ਮਾਫੀ ਮੰਗਣਾ ਤੇ ਚਾਲੀ ਅੱਗੇ ਹੋਰ ਕਰ ਲੈਣਾ ਰੋਜ਼, ਕਿੰਨੇ ਕੁ ਗੁਨਾਹ ਬਖਸ਼ੇਗਾ? ਮੇਰੇ ਸਤਿਗੁਰੂ ਕਹਿੰਦੇ ਫੇਰ ਵੀ ਉਹ ਬੜਾ ਦਿਆਲੂ ਈ, ਤੂੰ ਕਰਦਾ ਜਾਣਾ, ਉਹ ਬਖਸ਼ਦਾ ਜਾਂਦਾ ਏ, ਪਰ ਇੰਨਾ ਕੁ ਯਤਨ ਕਰ ਤੇਰਾ ਇਹ ਢੀਠ ਸੁਭਾਅ ਤੇਰੇ ਅੰਦਰੋਂ ਮੁੱਕ ਜਾਏ। ਜਿੱਦਣ ਤੂੰ ਢੀਠ ਪੁਣਾ ਛੱਡ ਕੇ ਗੁਰੂ ਦੇ ਰਾਹ ਤੇ ਚੱਲੇਗਾ। ਮੈਨੂੰ ਮਾਫ ਕਰਿਆ ਜੇ ਫਿਰ ਬਚਨ ਸਾਹਮਣੇ ਆ ਗਿਆ, ਉਧਰ ਆਵਾਂ। ਕਿਉਂ ਅੰਮ੍ਰਿਤ ਨਹੀਂ ਮਿੱਠਾ ਲੱਗਦਾ ਜੀ? ਮਨ ਢੀਠ ਬਣ ਗਿਆ ਹੈ। ਮਨ ਝੂਠ ਨੂੰ ਨਹੀਂ ਛੱਡਣਾ ਚਾਹੁੰਦਾ, ਮਨ ਸ਼ਰਾਬ ਦਾ ਪਿਆਲਾ ਨਹੀਂ ਛੱਡਣਾ ਚਾਹੁੰਦਾ।